ਜਨਰਲਿਸਟ ਪ੍ਰੈਸ ਕਲੱਬ ਨੂਰਮਹਿਲ ਬਿਲਗਾ ਯੂਨਿਟ ਦੀ ਮੀਟਿੰਗ ਵਿੱਚ ਸੂਬਾ ਪ੍ਰਧਾਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਖੌਫ ਅਤੇ ਲਾਲਚ ਤਿਆਗ ਕੇ ਹੀ ਸੱਚੀ ਪੱਤਰਕਾਰੀ ਕੀਤੀ ਜਾ ਸਕਦੀ ਹੈ, ਮਨਜੀਤ ਮਾਨ, ਸੂਬਾ ਪ੍ਰਧਾਨ। ਬਿਲਗਾ, 2 ਫਰਵਰੀ, ਵਿਜੇ ਕੁਮਾਰ। ਜਨਰਲਿਸਟ ਪ੍ਰੈਸ ਕਲੱਬ ਨੂਰਮਹਿਲ ਬਿਲਗਾ ਯੂਨਿਟ ਦੀ ਇੱਕ ਅਹਿਮ ਮੀਟਿੰਗ ਬਲਿਊ ਮੂਨ ਰੈਸਟੋਰੈਂਟ ਬਿਲਗਾ ਵਿਖੇ ਪ੍ਰਧਾਨ ਵਿਜੇ ਕੁਮਾਰ ਬਾਵਾ ਦੀ ਰਹਿਨੁਮਾਈ ਹੇਠ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਕਰਵਾਈ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਜਰਨਲਿਸਟ ਪ੍ਰੈਸ ਕਲੱਬ ਰਜੇ ਪੰਜਾਬ ਦੇ ਸੂਬਾ ਪ੍ਰਧਾਨ ਮਨਜੀਤ ਮਾਨ, ਸੂਬਾ ਸਰਪ੍ਰਸਤ ਜੇ.ਐਸ. ਸੰਧੂ, ਮੁੱਖ ਬੁਲਾਰਾ ਪੰਜਾਬ ਰਾਮ ਸਿੰਘ ਭੱਟੀ, ਪ੍ਰਿਤਪਾਲ ਸਿੰਘ ਕੋਆਰਡੀਨੇਟਰ ਪੰਜਾਬ ਅਤੇ ਉਹਨਾਂ ਦੀ ਸਟੇਟ ਬਾਡੀ ਦੀ ਪੂਰੀ ਟੀਮ ਨੇ ਹਿੱਸਾ ਲਿਆ। ਇਸ ਮੀਟਿੰਗ ਨੂੰ ਸੂਬਾ ਪ੍ਰਧਾਨ ਮਨਜੀਤ ਮਾਨ ਨੇ ਕਿਹਾ ਕਿ ਅੱਜ ਦੇ ਯੁੱਗ ਵਿੱਚ ਪੱਤਰਕਾਰਾਂ ਨੂੰ ਬਹੁਤ ਹੀ ਸਮੱਸਿਆਵਾਂ ਤੇ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ, ਹਕੂਮਤਾਂ ਮੀਡੀਏ ਨੂੰ ਮੀਡੀਏ ਨਾਲ ਲੜਾਉਣ ਦੇ ਲਈ ਕਾਮਯਾਬ ਰਹੀਆਂ ਹਨ, ਮੀਡੀਆ ਨੂੰ ਦਬਾਇਆ ਜਾ ਰਿਹਾ ਹੈ ਤੇ ਗੁੰਡਾ ਤਾਕਤਾਂ ਅੱਗੇ ਆ ਰਹੀਆਂ ਹਨ। ਮੀਡੀਆ ਦਾ ਮਿਆਰ ਦਿਨੋਂ ਦਿਨ ਡਿੱਗਦਾ ਜਾ ਰਿਹਾ ਹੈ, ਪੱਤਰਕਾਰੀ ਨੂੰ ਦਬਾਇਆ ਜਾ ਰਿਹਾ ਹੈ। ਉਹਨਾਂ ਹੋਰ ਕਿਹਾ ਕਿ ਖੌਫ ਨੂੰ ਤਿਆਗ ਕੇ ਹੀ ਸੱਚੀ ਪੱਤਰਕਾਰੀ ਕੀਤੀ ਜਾ ਸਕਦੀ ਹੈ। ਮਾਨ ਨੇ ਕਿਹਾ ਕਿ ਸੂਬੇ ਅੰਦਰ ਜਰਨਲਿਸਟ ਪ੍ਰੈਸ ਕਲੱਬ ਰਜੇ ਪੰਜਾਬ ਦੇ ਜ਼ਿਲ੍ਹਾ, ਬਲਾਕ ਤੇ ਜ਼ੋਨ ਪੱਧਰ ਦੇ ਯੂਨਿਟ ਸਥਾਪਿਤ ਕੀਤੇ ਜਾ ਰਹੇ ਹਨ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ, ਉਹ ਪੱਤਰਕਾਰਾਂ ਤੇ ਆਮ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਹਨ। ਜਿੱਥੇ ਵੀ ਜ਼ਬਰ ਜ਼ੁਲਮ ਹੋ ਰਿਹਾ, ਉਸ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ, ਪੱਤਰਕਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਇਸ ਮੌਕੇ ਸੂਬਾ ਸਰਪ੍ਰਸਤ ਜੇ.ਐਸ. ਸੰਧੂ, ਪ੍ਰਿਤਪਾਲ ਸਿੰਘ, ਰਾਮ ਸਿੰਘ ਭੱਟੀ, ਮੁੱਖ ਬੁਲਾਰਾ ਪੰਜਾਬ ਨਰਿੰਦਰ ਚੂਹੜ, ਬਲਵੀਰ ਸਿੰਘ ਚੀਮਾ, ਸੂਬਾ ਪ੍ਰਧਾਨ ਸ਼੍ਰੋਮਣੀ ਰੰਗਰੇਟਾ ਦਲ ਪੰਜਾਬ ਤੇ ਚੇਅਰਮੈਨ 11 ਨਿਹੰਗ ਸਿੰਘ ਜਥੇਬੰਦੀਆਂ ਭਾਰਤ, ਬਾਬਾ ਅਵਤਾਰ ਸਿੰਘ ਸਿੱਧਵਾਂ ਦੋਨਾਂ ਵਾਲੇ, ਗ੍ਰੰਥੀ ਸਿੰਘ ਗੁਰਦੁਆਰਾ ਸੰਤ ਬਾਬਾ ਕਾਹਨ ਦਾਸ ਕਾਲਾ ਸੰਘਿਆਂ ਅਤੇ ਹੋਰ ਬੁਲਾਰਿਆਂ ਨੇ ਸੰਬੋਧਨ ਕੀਤਾ। ਸੂਬਾ ਪ੍ਰਧਾਨ ਮਾਨ ਨੇ ਦੱਸਿਆ ਕਿ ਪਿਛਲੇ ਸਮੇਂ ਵਿੱਚ ਉਹਨਾਂ ਵੱਲੋਂ ਕਾਫੀ ਸੰਘਰਸ਼ ਕੀਤੇ ਗਏ। ਸੰਘਰਸ਼ ਕਰਕੇ ਯੈਲੋ ਕਾਰਡ ਧਾਰਕਾਂ ਨੂੰ 5 ਲੱਖ ਰੁਪਏ ਦੀ ਇੰਸ਼ੋਰੈਂਸ ਵਧਾ ਕੇ 10 ਲੱਖ ਰੁਪਏ, ਮੈਡੀਕਲ 5 ਲੱਖ ਰੁਪਏ ਤੋਂ ਵਧਾ ਕੇ 10 ਲੱਖ ਰੁਪਏ ਕੀਤਾ ਜਾਵੇ। 20 ਸਾਲ ਤੋਂ ਵੱਧ ਸਮੇਂ ਤੋਂ ਪੱਤਰਕਾਰੀ ਕਰ ਰਹੇ ਪੱਤਰਕਾਰਾਂ ਨੂੰ 20,000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇ। ਬੱਸਾਂ ਅਤੇ ਰੇਲ ਗੱਡੀਆਂ ਦਾ ਸਫ਼ਰ ਪੱਤਰਕਾਰਾਂ ਲਈ ਫਰੀ ਕੀਤਾ ਜਾਵੇ। ਏਸੀ ਅਤੇ ਪੱਤਰਕਾਰਾਂ ਨੂੰ 10-10 ਮਰਲੇ ਵਿੱਚ ਘਰ ਬਣਾ ਕੇ ਦਿੱਤੇ ਜਾਣ। ਪੱਤਰਕਾਰਾਂ ਦੇ ਬੱਚਿਆਂ ਦੀ ਪੜ੍ਹਾਈ ਤੇ ਮੈਡੀਕਲ ਦੀ ਸਹੂਲਤ ਦਿੱਤੀ ਜਾਵੇ। ਉਹਨਾਂ ਕਿਹਾ ਕਿ ਪੱਤਰਕਾਰਤਾ ਇਮਾਨਦਾਰੀ ਨਾਲ ਨਿਡਰ ਹੋ ਕੇ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਵੀ ਕਿਸੇ ਪੱਤਰਕਾਰ ਨਾਲ ਕੋਈ ਵਧੀਕੀ ਹੁੰਦੀ ਹੈ ਤਾਂ ਉਹ ਉਹਨਾਂ ਨਾਲ ਜਾਂ ਉਹਨਾਂ ਦੀ ਟੀਮ ਦੇ ਕਿਸੇ ਮੈਂਬਰ ਨਾਲ ਸੰਪਰਕ ਕਰ ਸਕਦਾ ਹੈ ਅਤੇ ਉਹ ਤੇ ਉਹਨਾਂ ਦੀ ਟੀਮ 24 ਘੰਟੇ ਪੱਤਰਕਾਰਾਂ ਦੇ ਨਾਲ ਖੜੀ ਹੈ, ਉਸੇ ਵੇਲੇ ਮਸਲੇ ਨੂੰ ਤੁਰੰਤ ਹੱਲ ਕਰਵਾਇਆ ਜਾਵੇਗਾ। ਇਸ ਮੌਕੇ 11 ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਬਲਵੀਰ ਸਿੰਘ ਚੀਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਉਹਨਾਂ ਕਿਹਾ ਕਿ ਉਹਨਾਂ ਦੀਆਂ ਜਥੇਬੰਦੀਆਂ ਹਮੇਸ਼ਾ ਜਨਰਲਿਸਟ ਪ੍ਰੈਸ ਕਲੱਬ ਰਜੇ ਪੰਜਾਬ ਦੇ ਨਾਲ ਹਨ ਅਤੇ ਉਹਨਾਂ ਦੱਸਿਆ ਕਿ ਇਹ ਕਲੱਬ ਪੱਤਰਕਾਰਤਾ ਦੇ ਨਾਲ-ਨਾਲ ਲੋਕ ਭਲਾਈ ਦੇ ਕੰਮ ਵੀ ਕਰਦੀ ਹੈ। ਇਸ ਮੀਟਿੰਗ ਵਿੱਚ ਸਮਾਜ ਵਿੱਚੋਂ ਕੁਰੀਤੀਆਂ ਨੂੰ ਖਤਮ ਕਰਨ ਲਈ ਵਿਚਾਰ ਚਰਚਾ ਕੀਤੀ ਗਈ। ਨਿਊ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਦੇ ਪ੍ਰਧਾਨ ਜਗਨਨਾਥ ਜੱਗੀ ਆਪਣੀ ਟੀਮ ਅਤੇ ਮੈਂਬਰਾਂ ਨਾਲ ਇਸ ਮੀਟਿੰਗ ਵਿੱਚ ਆਏ ਅਤੇ ਉਹਨਾਂ ਨੇ ਆਪਣੀ ਕਲੱਬ ਨੂੰ ਜਨਰਲਿਸਟ ਪ੍ਰੈਸ ਕਲੱਬ ਨੂਰਮਹਿਲ ਬਿਲਗਾ ਯੂਨਿਟ ਵਿੱਚ ਸ਼ਾਮਿਲ ਹੋਣ ਦਾ ਐਲਾਨ ਕੀਤਾ। ਹੁਣ ਇਹ ਯੂਨਿਟ ਨੂਰਮਹਿਲ ਬਿਲਗਾ ਫਿਲੌਰ ਯੂਨਿਟ ਬਣ ਗਿਆ ਹੈ। ਮੁੱਖ ਬੁਲਾਰਾ ਪੰਜਾਬ ਰਾਮ ਸਿੰਘ ਭੱਟੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜਨਰਲਿਸਟ ਪ੍ਰੈਸ ਕਲੱਬ ਰਜਿ ਪੰਜਾਬ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦੇਵੇਗੀ। ਉਹਨਾਂ ਦੱਸਿਆ ਕਿ ਅਗਰ ਕਿਸੇ ਸਮੇਂ ਕਿਸੇ ਨੂੰ ਵੀ ਖੂਨ ਦੀ ਜ਼ਰੂਰਤ ਹੋਵੇ ਤਾਂ ਜ਼ਰੂਰਤਮੰਦ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਉਹਨਾਂ ਵੱਲੋਂ ਖੂਨਦਾਨੀਆਂ ਨੂੰ ਖੂਨਦਾਨ ਕਰਨ ਲਈ ਵੀ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਵਿਜੇ ਕੁਮਾਰ ਨੇ ਸੂਬਾ ਪ੍ਰਧਾਨ ਮਨਜੀਤ ਸਿੰਘ ਮਾਨ ਅਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਹੋਏ ਨਿਊ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਫਿਲੌਰ ਤੇ ਪ੍ਰਧਾਨ ਜਗਨਨਾਥ ਜੱਗੀ ਅਤੇ ਉਹਨਾਂ ਦੀ ਪੂਰੀ ਟੀਮ ਅਤੇ ਮੈਂਬਰਾਂ ਦਾ ਵਿਸ਼ੇਸ਼ ਤੌਰ ਤੇ ਉਹਨਾਂ ਦੀ ਕਲੱਬ ਵਿੱਚ ਸ਼ਾਮਿਲ ਹੋਣ ਤੇ ਵਿਸ਼ੇਸ਼ ਧੰਨਵਾਦ ਕੀਤਾ ਅਤੇ ਇਸ ਮੀਟਿੰਗ ਵਿੱਚ ਆਉਣ ਲਈ ਸਾਰਿਆਂ ਦਾ ਧੰਨਵਾਦ ਕੀਤਾ। ਸਟੇਜ ਦੀ ਭੂਮਿਕਾ ਰਿਟਾਇਰਡ ਪ੍ਰਿੰਸੀਪਲ ਸ੍ਰੀ ਰਵੀ ਸ਼ਰਮਾ ਅਤੇ ਸ਼੍ਰੀ ਗੋਬਿੰਦ ਰਾਏ ਨਕੋਦਰ ਵੱਲੋਂ ਬਾਖੂਬੀ ਨਿਭਾਈ ਗਈ। ਇਸ ਮੌਕੇ ਨਕੋਦਰ, ਮਹਿਤਪੁਰ, ਫਿਲੌਰ, ਨੂਰਮਹਿਲ, ਸ਼ਾਹਕੋਟ ਅਤੇ ਹੋਰਨਾਂ ਸ਼ਹਿਰਾਂ ਤੋਂ ਵੀ ਪੱਤਰਕਾਰ ਹਾਜ਼ਰ ਹੋਏ। ਇਸ ਮੌਕੇ ਪ੍ਰਿੰਸੀਪਲ ਰਵੀ ਸ਼ਰਮਾ ਨੂੰ ਪੰਜਾਬ ਦੀ ਸਟੇਟ ਬੋਡੀ ਦਾ ਕੈਸ਼ੀਅਰ ਬਣਾਇਆ ਗਿਆ। ਪੱਤਰਕਾਰ ਵਿਜੈ ਬਾਵਾ ਨਾਲ ਦਵਿੰਦਰ ਜੌਹਲ ਦੀ ਵਿਸ਼ੇਸ਼ ਰਿਪੋਰਟ।
ਜੋ ਮੇਰੇ ਵੀਰ ਮਨਜੀਤ ਸਿੰਘ ਜੀ ਮਾਨ, ਜੋ ਪ੍ਰੈਸ ਕਲੱਬ ਦੇ ਸੂਬਾ ਪ੍ਰਧਾਨ ਨੇ ਔਰ ਇੰਨੇ ਇਮਾਨਦਾਰ, ਨਿਮਰਤਾ ਦੇ ਧਾਰਨੀ ਹਨ। ਸੋ 2 ਕੁ ਮਹੀਨੇ ਹੋਏ ਦਾਸ ਇਹਨਾਂ ਦੇ ਨਾਲ ਜੁੜਿਆ ਹੈ, ਕਿਉਂਕਿ ਦਾਸ ਗੁਰਦੁਆਰਾ ਸੰਤ ਬਾਬਾ ਕਾਹਨ ਦਾਸ ਜੀ ਪਿੰਡ ਕਾਲਾ ਸੰਘਿਆ ਮੁਰੀਦ ਗ੍ਰੰਥੀ ਵਜੋਂ ਸੇਵਾ ਨਿਭਾ ਰਿਹਾ ਹੈ। ਮੇਰਾ ਵੀ ਕੁਝ ਮਸਲਾ ਇਸ ਤਰ੍ਹਾਂ ਬਣ ਗਿਆ ਕਿ ਪ੍ਰਸ਼ਾਸਨ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਐਪਲੀਕੇਸ਼ਨ ਦਿੱਤੀ, ਅੱਜ ਕੱਲ 4 ਮਹੀਨੇ ਬਤੀਤ ਹੋ ਗਏ। ਜਦੋਂ ਮੈਂ ਵੀਰ ਮਨਜੀਤ ਸਿੰਘ ਜੀ ਨੂੰ ਦੱਸਿਆ ਤੇ ਪਰਸੋਂ ਖੁਦ ਮੇਰੇ ਨਾਲ ਗਏ, ਐਸਐਸਪੀ ਸਾਹਿਬ ਕਪੂਰਥਲਾ ਨੂੰ ਮਿਲੇ ਤੇ ਅੱਜ ਉਸ ਏਜੰਟ ਦਾ ਫੋਨ ਆ ਗਿਆ ਜਿਹਨੇ ਕਿ 4 ਮਹੀਨਿਆਂ ਤੋਂ ਮੇਰੀ ਗੱਲ ਨਹੀਂ ਸੀ ਸੁਣ ਰਿਹਾ। ਸੋ ਮੈਂ ਬੇਨਤੀ ਕਰ ਰਿਹਾ ਕਿ ਸਾਡਾ ਇਹ ਜਿਹੜਾ ਪ੍ਰੈਸ ਕਲੱਬ ਆ, ਇਹ ਸਮਾਜ ਦੇ ਲੋਕਾਂ ਨੂੰ ਸੱਚਾਈ ਦਿਖਾਉਂਦਾ ਹੈ।
ਆਇਆ ਬਿਲਗਾ ਯੂਨਿਟ ਤੇ ਨੂਰਮਹਿਲ ਯੂਨਿਟ ਜਿਹਨੇ ਸਾਂਝੇ ਤੌਰ ਤੇ ਮੀਟਿੰਗ ਰੱਖੀ ਅਤੇ ਸਾਨੂੰ ਵੀ ਬੋਲਣ ਦਾ ਮੌਕਾ ਦਿੱਤਾ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਰਨਲਿਸਟ ਪ੍ਰੈਸ ਕਲੱਬ ਇੱਕ ਬੂਟਾ ਆ, ਇਹਨੂੰ ਆਪਾਂ ਨੂੰ ਟਾਹਣੀਆਂ ਬਣਨਾ ਚਾਹੀਦਾ ਇਹਦੀਆਂ, ਕਿਉਂਕਿ ਨਾ ਜਿਹੜਾ ਹਰੇਕ ਬੰਦਾ ਉਹਦੀ ਥੱਲੇ ਆਉਂਦਾ ਜਿਹਦੀ ਛਾਂ ਹੋਵੇ। ਸੋ ਮੈਂ ਇਹੀ ਆਪ ਜੀ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਮੈਂਬਰ ਜੋੜੋ, ਵੱਧ ਤੋਂ ਵੱਧ ਜਰਨਲਿਸਟ ਪ੍ਰੈਸ ਕਲੱਬ ਦਾ ਸਾਥ ਦਿਓ, ਤਾਂ ਜੋ ਆਪਾਂ ਜਰਨਲਿਸਟ ਪ੍ਰੈਸ ਕਲੱਬ ਨੂੰ ਅੱਗੇ ਹੋਰ ਵਧਾ ਸਕੀਏ।
ਮੰਚ ਦਾ ਸੰਚਾਲਨ ਬਹੁਤ ਬਖੂਬੀ ਨਿਭਾ ਰਹੇ ਨੇ ਮੇਰੇ ਸਤਿਕਾਰਯੋਗ ਪ੍ਰਿੰਸੀਪਲ ਰਵੀ ਸ਼ਰਮਾ ਜੀ ਤੇ ਮੇਰੇ ਭਰਾ ਗੋਬਿੰਦ ਜੀ। ਮੰਚ ਤੇ ਵਿਰਾਜਮਾਨ ਨੇ ਸਾਡੇ ਅਤੀ ਸਤਿਕਾਰਯੋਗ ਪੰਜਾਬ ਪ੍ਰਧਾਨ ਸ਼੍ਰੀ ਮਨਜੀਤ ਮਾਨ ਜੀ, ਨਾਲ ਸਾਡੇ ਸਰਪ੍ਰਸਤ ਜੇਐਸ ਸੰਧੂ ਜੀ, ਪ੍ਰਿਤਪਾਲ ਜੀ ਔਰ ਪੰਜਾਬ ਨਿਹੰਗ ਜਥੇਬੰਦੀਆਂ ਦੇ ਪ੍ਰਧਾਨ ਬਲਬੀਰ ਸਿੰਘ ਚੀਮਾ ਸਾਹਿਬ ਤੇ ਭੱਟੀ ਸਾਹਿਬ ਬੈਠੇ। ਇਹ ਸਮੇਂ ਦੀ ਮੰਗ ਹੈ ਅੱਜ ਕੱਲ੍ਹ ਵੀ ਆਪਾਂ ਨੂੰ ਕਿਸੇ ਜਥੇਬੰਦੀ ਦੇ ਨਾਲ ਜੁੜਨਾ। ਬਹੁਤ ਸਾਰੀਆਂ ਪੰਜਾਬ ਦੇ ਵਿੱਚ ਜਥੇਬੰਦੀਆਂ ਨੇ। ਜੇ ਆਪਾਂ ਪੰਜਾਬ ਦੇ ਵਿੱਚ, ਨਕੋਦਰ ਦੇ ਵਿੱਚ ਦੇਖੀਏ ਤੇ ਬਹੁਤ ਸਾਰੀਆਂ ਜਥੇਬੰਦੀਆਂ ਨੇ, ਪਰ ਉਹ ਨਾਂ ਦੀਆਂ ਸਿਰਫ ਜਥੇਬੰਦੀਆਂ। ਜੇ ਕਿਸੇ ਤੇ ਕੋਈ ਪੀੜ ਪੈ ਜਾਂਦੀ ਹੈ ਤੇ ਕੋਈ ਨਾਲ ਨਹੀਂ ਖੜਦਾ। ਔਰ ਸਿਰਫ ਉਹਨਾਂ ਜਥੇਬੰਦੀਆਂ ਚੋਂ ਇੱਕ ਜਥੇਬੰਦੀ ਹੈ ਜਰਨਲਿਸਟ ਪ੍ਰੈਸ ਕਲੱਬ, ਜਿਨ੍ਹਾਂ ਦੇ ਪ੍ਰਧਾਨ ਮਨਜੀਤ ਸਿੰਘ ਮਾਨ ਜੀ ਨੇ। ਔਰ ਜਿਵੇਂ ਮੈਂ ਦੱਸਿਆ, ਸਮੇਂ ਦੀ ਮੰਗ, ਔਰ ਪਹਿਲੇ ਸਾਡੇ ਪ੍ਰਿੰਸੀਪਲ ਸਾਥੀ ਦੱਸ ਕੇ ਹਟੇ ਆ ਵੀ ਕੋਈ ਸੰਪਾਦਕ, ਅਖਬਾਰ ਜਾਂ ਕੋਈ ਅਦਾਰਾ ਜਿਨ੍ਹਾਂ ਨਾਲ ਆਪਾਂ ਜੁੜੇ ਆ, ਕਦੀ ਕੋਈ ਨਾਲ ਨਹੀਂ ਖੜਦਾ। ਇਹ ਮੈਂ ਤਾਂ ਖੁਦ ਗੱਲ ਅਜਮਾ ਕੇ ਦੇਖੀ ਆ। ਤੇ ਕਈ ਵਾਰੀ ਗੱਲ ਕਹਿੰਦੇ ਆ ਵੀ ਆਪਾਂ ਨੂੰ ਕਿਸੇ ਚੀਜ਼ ਦਾ ਜਿਹੜਾ ਅਹਿਸਾਸ ਆ, ਉਹ ਜਦੋਂ ਆਪਣੇ ਹੱਥੋਂ ਨਿਕਲ ਜਾਂਦੀ, ਉਹਦਾ ਅਹਿਸਾਸ ਉਦੋਂ ਹੁੰਦਾ। ਇੱਕ ਫਿਲਮ ਦੇਖੀ ਸੀ ਮੈਂ, ਸਰਦਾਰ ਮੁਹੰਮਦ, ਇੱਕ ਉਹਦਾ
ਜੀ ਕੀ ਫਤਿਹ। ਅੱਜ ਦਰਜਾ ਬਦਰਜਾ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਆਏ ਨੇ, ਸਭ ਤੋਂ ਪਹਿਲੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਸਵਾਗਤ ਹੈ ਉਹਨਾਂ ਦਾ ਸਾਡੇ ਪ੍ਰੈਸ ਕਲੱਬ ਦੇ ਵਿੱਚ ਆਉਣ ਤੇ ਵੀ। ਕੋਈ ਨਵੇਂ ਵੀਰ ਆਪਣੇ ਨਾਲ ਅੱਜ ਸ਼ਾਮਲ ਹੋਏ ਆ, ਉਹਨਾਂ ਦਾ ਵੀ ਬਹੁਤ ਬਹੁਤ ਨਿੱਘਾ ਸਵਾਗਤ ਹੈ ਸਾਡੇ ਇਸ ਸੱਥ ਦੇ ਵਿੱਚ ਲਾ ਲਓ, ਸਾਡੇ ਇਸ ਪਰਿਵਾਰ ਦੇ ਵਿੱਚ ਲਾ ਲਓ। ਸੋ ਅੱਜ ਜਿਹੜੀ ਮੀਟਿੰਗ ਰੱਖੀ ਗਈ ਆ, ਜਿਹੜੀ ਪੱਤਰਕਾਰਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਹੈਗੀਆਂ ਆ, ਜਿੱਦਾਂ ਆਪਾਂ ਸਮਾਜ 'ਚ ਵਿਚਰਦੇ ਆ, ਸਾਨੂੰ ਅਨੇਕਾਂ ਪ੍ਰਕਾਰ ਦੀਆਂ ਸਮੱਸਿਆਵਾਂ ਆਉਂਦੀਆਂ ਆ, ਚਾਹੇ ਪ੍ਰਸ਼ਾਸਨ ਵੱਲੋਂ ਹੋਣ ਜਾਂ ਫਿਰ ਸਾਡੇ ਕਿਸੇ ਧਾਰਮਿਕ ਪੱਖੋਂ ਹੋਣ, ਹਰੇਕ ਪੱਖੋਂ ਕੋਈ ਨਾ ਕੋਈ ਸਮੱਸਿਆ ਪੱਤਰਕਾਰ ਨੂੰ ਰਹਿੰਦੀ ਆ। ਸੋ ਆਪਾਂ ਸਮਾਜ 'ਚ ਕਿੱਦਾਂ ਵਿਚਰਨਾ ਆ, ਪ੍ਰਸ਼ਾਸਨ 'ਚ ਕਿੱਦਾਂ ਵਿਚਰਨਾ ਆ, ਉਹਦੇ ਬਾਰੇ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ ਤੇ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਆ, ਉਹ ਆਪਾਂ ਜਿੱਦਾਂ ਜਿੱਦਾਂ ਆਪਣੀ ਮੀਟਿੰਗ ਚੱਲੇਗੀ, ਆਪਾਂ ਉਹ ਵੀ ਡਿਸਕਸ਼ਨ ਕਰਾਂਗੇ।
ਅੱਜ ਜਿੰਨੇ ਵੀ ਸਾਡੀ ਜਿਹੜੀ ਜਨਰਲਿਸਟ ਪ੍ਰੈਸ ਕਲੱਬ ਪੰਜਾਬ ਦੀ ਜਿਹੜੀ ਟੀਮ ਆ ਔਰ ਸਾਡੇ ਜਿੰਨੇ ਵੀ ਸੀਨੀਅਰ ਇੱਧਰ ਬੈਠੇ ਆ, ਸਾਰਿਆਂ ਦਾ ਔਰ ਜਿੰਨੇ ਮੈਂਬਰ ਸਾਹਿਬਾਨ ਆ, ਸਾਰਿਆਂ ਦਾ ਮੈਂ ਆਪਣੀ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਜਿਹੜਾ ਧੰਨਵਾਦ ਕਰਦਾ ਕਿ ਜਿਹੜਾ ਔਰ ਖਾਸ ਤੌਰ ਤੇ ਬਾਬਾ ਜੀ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਜਿਹੜਾ ਬੁਲਾਇਆ ਔਰ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਔਰ ਮਾਨ ਸਾਹਿਬ, ਤੁਹਾਨੂੰ ਸ਼ਾਇਦ ਯਾਦ ਨਹੀਂ ਹੋਣਾ, ਮੈਂ 2013 ਦੇ ਵਿੱਚ ਐਮਐਲਏ ਫਿਲੌਰ ਦਾ ਲੋਕਲ ਆਫਿਸ ਇੰਚਾਰਜ ਸੀਗਾ ਤੇ ਉਸ ਵੇਲੇ ਕੋਈ ਤੁਸੀਂ ਮੈਰਿਜ ਤੋਂ ਆ ਰਹੇ ਸੀ, ਕੋਈ ਤੁਹਾਡੇ ਰਿਲੇਟਿਵ ਦੇ ਨਾਲ ਤੇ ਝਗੜਾ ਹੋ ਗਿਆ ਸੀਗਾ ਉੱਥੇ, ਤੇ ਉਸ ਵੇਲੇ ਮੈਂ ਵੀ ਨਾਲ ਗਿਆ ਸੀਗਾ ਔਰ ਬਰਨਾਲਾ ਜੀ ਵੀ ਫਿਲੌਰ ਤੋਂ ਨਾਲ ਗਏ ਸੀਗੇ ਆਪਾਂ ਐਸਐਚਓ ਸਾਹਿਬ ਦੇ ਕੋਲ। ਔਰ ਮਿੰਟੋ ਮਿੰਟੀ ਫਿਰ ਜਿੰਨੇ ਅਫਸਰ ਸੀਗੇ ਉੱਥੇ, ਡੀਐਸਪੀ ਸਾਹਿਬ ਵੀ ਰਾਤ ਨੂੰ ਕਰੀਬ 11 ਕੁ ਵਜੇ ਆ ਗਏ ਸੀ ਔਰ ਮਿੰਟੋ ਮਿੰਟੀ ਜਿਹੜਾ ਮਸਲਾ ਉਹ ਸੋਲਵ ਹੋਇਆ ਸੀ। ਔਰ ਮੈਂ ਤਾਂ ਪਹਿਲਾਂ ਵੀ ਤੁਹਾਡਾ ਸਹਿਯੋਗੀ ਰਿਹਾ ਤੇ ਹੁਣ ਵੀ ਤੁਹਾਡਾ ਸਹਿਯੋਗੀ ਰਹਿਣਾ। ਮੈਨੂੰ ਤੁਹਾਡੀ ਸ਼ਕਲ ਦੇਖ ਕੇ, ਹਾਂਜੀ, ਯਾਦ ਆ ਗਿਆ। ਔਰ ਦੇਖੋ, ਸਾਡੀ ਤਾਂ ਜਿਹੜੀ ਲਾਈਫ ਹੈ, ਮੈਂ ਤਾਂ 15 ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ ਨਾ ਸੰਘਰਸ਼ ਹੀ ਕੀਤਾ ਔਰ ਬੜੇ ਵਧੀਆ ਲੈਵਲ ਦੇ ਉੱਤੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਿਹੜਾ ਅਸੀਂ ਆਪਣੇ ਸਮਾਜ ਦੇ ਹੱਕਾਂ ਦੀ ਜਿਹੜੀ ਗੱਲ ਕੀਤੀ ਆ, ਚਾਹੇ ਕਿਸੇ ਪਾਰਟੀ ਦੇ ਲੈਵਲ ਤੋਂ ਕੀਤੀ ਆ, ਚਾਹੇ ਉਹ ਅਸੀਂ ਕਿਸੇ ਵੀ ਸੰਸਥਾ ਦੇ ਰਾਹੀਂ ਕੀਤੀ ਆ, ਕੀਤੀ ਆ। ਹੁਣ ਜਿਹੜੇ ਸਾਡੇ ਸਾਥੀ ਆ, ਸਾਡੇ ਫਿਲੌਰ 'ਚ ਇੱਕ ਮਾਨ ਸਾਹਿਬ ਮੇਨ ਪ੍ਰੋਬਲਮ ਹੈ, ਤੁਹਾਨੂੰ ਦੱਸ ਦਈਏ ਵੀ ਪੱਤਰਕਾਰ ਸਾਰੇ ਹੀ ਆ, ਪਰ ਮਸਲਾ ਕੀ ਹੁੰਦਾ ਕਿ ਕਈ ਬੰਦਿਆਂ ਨੂੰ ਕੁਛ ਜਿਹੜੇ ਨਵੇਂ ਬੰਦੇ ਆ ਉਹ ਪਚਦੇ ਨਹੀਂ। ਔਰ ਸਾਡੇ ਫਿਲੌਰ ਦੇ ਵਿੱਚ ਸਾਡੇ ਬਹੁਤ ਸੂਝਵਾਨ ਜਿਹੜੇ ਪ੍ਰੈਸ ਰਿਪੋਰਟਰ ਆ, ਬਹੁਤ ਵਧੀਆ ਵਧੀਆ ਕੰਮ ਕਰਨ ਵਾਲੇ, ਸਿਰਫ ਉਹਨਾਂ 'ਚ ਇੱਕ ਦੋ ਪਰਸਨ ਜਿਹੜੇ ਆ ਉਹ ਇੱਦਾਂ ਦੇ ਹੈਗੇ ਆ ਕਿ ਉਹ ਚਾਹੁੰਦੇ ਆ ਕਿ ਇਹ ਜਿਹੜੇ ਨਵੇਂ ਮੁੰਡੇ ਪੱਤਰਕਾਰ ਬਣੇ ਆ ਬਈ ਇਹਨਾਂ ਨੂੰ ਕੋਈ ਅਫਸਰ ਨਾ ਬੁਲਾਵੇ, ਇਹਨਾਂ ਨੂੰ ਕੋਈ ਕੁਛ ਨਾ ਕਰੇ। ਉਹ ਤਾਂ ਚਲੋ ਸਾਡੀ ਕੈਪੇਬਿਲਿਟੀ ਦੇਖ ਕੇ ਫਿਰ ਅਫਸਰਾਂ ਨੂੰ ਆਪੇ ਬੁਲਾਉਣਾ ਪੈਂਦਾ ਜੀ। ਹਾਂਜੀ, ਬੇਨਤੀ ਆ ਕਿ ਸਾਡਾ ਜਿਹੜਾ ਇੱਕ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਦਾ ਤੁਹਾਡੇ ਨਾਲ ਜੁੜਨ ਦਾ ਇੱਕ ਮੇਨ ਮਕਸਦ ਇਹ ਵੀ ਆ ਕਿ ਅਸੀਂ ਜਿਹੜਾ ਹੈਗਾ ਤੁਹਾਡੇ ਸਾਥ ਦੇ ਨਾਲ ਜਿਹੜਾ ਹੈਗਾ ਆਪਣੇ ਪ੍ਰੈਸ ਕਲੱਬ ਦੇ ਜਿਹੜੇ ਚੰਗੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਦਾ ਪਸਾਰਾ ਕਰਨਾ ਚਾਹੁੰਦੇ ਹਾਂ। ਔਰ ਤੁਹਾਨੂੰ ਇੱਕ ਵਾਅਦਾ ਕਰਦੇ ਹਾਂ ਕਿ ਜੇ ਸਾਡਾ ਕੋਈ ਟੀਮ ਮੈਂਬਰ, ਵੈਸੇ ਤਾਂ ਕੋਈ ਇੱਦਾਂ ਦਾ ਹੈ ਨਹੀਂਗਾ ਬਈ ਕੋਈ ਕਰਪਟ ਹੋਵੇ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਵੇ, ਪਰ ਜੇ ਇੱਦਾਂ ਦੀ ਕੋਈ ਹੁੰਦੀ ਵੀ ਆ, ਪਰ ਸਾਡੇ ਵੱਲੋਂ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਉਂਦੀ। ਅਸੀਂ ਆਪਣੇ ਲੈਵਲ ਤੇ ਦੇਖ ਲੈਣਾ। ਔਰ ਤੁਹਾਡਾ ਜਿਹੜਾ ਸਾਥ ਆ, ਉਹ ਅਸੀਂ ਚਾਹਵਾਂਗੇ ਪੂਰੀ ਜਿਹੜੀ ਤੁਹਾਡੀ ਜਿਹੜੀ ਆ ਟੀਮ ਆ ਔਰ ਜਿੰਨੇ ਤੁਸੀਂ ਮੇਨ ਸੀਨੀਅਰ ਸਾਡੇ ਸਾਰੇ ਬੈਠੇ ਆ ਬਈ, ਉਹ ਸਾਡੇ ਤੇ ਆਪਣਾ ਆਸ਼ੀਰਵਾਦ ਭਰਿਆ ਹੱਥ ਰੱਖਿਓ ਜੀ, ਕਿਉਂਕਿ ਜਿਹੜਾ ਛੋਟਾ ਬੱਚਾ ਨਾ ਪੈਦਾ ਹੋਇਆ ਹੋਵੇ, ਉਹਨੂੰ ਜਿਹੜਾ ਹੈਗਾ ਥੋੜ੍ਹਾ ਜਿਹਾ ਚੱਕ ਕੇ ਪਹਿਲਾਂ ਪਾਲਣਾ ਪੈਂਦਾ, ਹਾਂਜੀ, ਤੇ ਫੇਰ ਉਹ ਜਦੋਂ ਜਵਾਨ ਹੁੰਦਾ ਤੇ ਫੇਰ ਤੁਹਾਡਾ ਜਿਹੜਾ ਉਹ ਸਹਾਰਾ ਬਣਦਾ। ਹਜੇ ਅਸੀਂ ਛੋਟੇ ਬੱਚੇ ਹੀ ਆ ਤੁਹਾਡੇ ਸਾਹਮਣੇ, ਔਰ ਤੁਸੀਂ ਆਸ਼ੀਰਵਾਦ ਵਾਲਾ ਆਪਣਾ ਹੱਥ ਰੱਖਣਾ। ਔਰ ਇੱਕ ਵਾਰ ਫੇਰ ਮੈਂ, ਭੱਟੀ ਸਾਹਿਬ ਬੋਲ ਕੇ ਗਏ ਸੀਗੇ, ਔਰ ਮੈਨੂੰ ਨਾ ਇਦਾਂ ਦੇ ਇਨਸਾਨ ਆ ਜਿਹੜਾ ਡਾਇਰੈਕਟ ਗੱਲ ਜਿਹੜੀ ਆ, ਜਿਹਨੂੰ ਕਹਿੰਦੇ ਜੱਟ ਕਾ ਸੌਦਾ, ਉਹ ਬਹੁਤ ਵਧੀਆ ਲੱਗਦਾ। ਔਰ ਭੱਟੀ ਸਾਹਿਬ, ਜਿਹੜੀ ਤੁਸੀਂ ਆ ਨਾ ਲੈਂਗੁਏਜ ਯੂਜ਼ ਕੀਤੀ ਆ, ਇਹ ਉਤਸ਼ਾਹ ਭਰਨ ਵਾਲੀ ਗੱਲ ਆ। ਔਰ ਇਦਾਂ ਦੇ ਜਿਹੜੇ ਹੈਗੇ ਆ ਸਾਡੇ ਵਿੱਚ, ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਜਰਨਲਿਸਟ ਪ੍ਰੈਸ ਕਲੱਬ ਦਾ ਨਾਮ ਮੈਂ ਪਹਿਲਾਂ ਬਹੁਤ ਸੁਣਿਆ ਸੀ। ਮੈਂ ਰਾਤੀਂ ਮੁੰਡਾ ਮੇਰਾ ਭੱਟੀ ਸੀਗਾ, ਸਾਡੇ ਜਗਜੀਤ ਸਿੰਘ ਭੱਟੀ, 2 ਮਿੰਟ ਮੈਂ ਗੱਲ ਕਰੂੰਗਾ ਜੀ, ਸਮਾਂ ਲੈਣਾ। ਜਗਜੀਤ ਸਿੰਘ ਜੀ ਭੱਟੀ ਸਾਡੇ ਸਹਾਇਕ ਕੈਸ਼ੀਅਰ ਆ, ਉਹ ਕਹਿੰਦੇ ਆਪਾਂ ਜੀ ਸਵੇਰ ਨੂੰ ਮੀਟਿੰਗ 'ਚ ਜਾਣਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਜਿਹੜੀ ਲਗਾਤਾਰ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਜਨਰਲ ਪ੍ਰੈਸ ਕਲੱਬ ਦੀਆਂ, ਜਿੱਥੇ ਜਨਰਲ ਪ੍ਰੈਸ ਕਲੱਬ ਪੱਤਰਕਾਰੀ ਦਾ ਕੰਮ ਜਿਹੜਾ ਉਹ ਕਰਦੇ ਨੇ, ਉਹਦੇ ਨਾਲ ਦੀ ਨਾਲ ਸਮਾਜ ਸੇਵਾ ਦਾ ਵੱਡਾ ਕੰਮ ਜਿਹੜਾ ਉਹ ਆਰੰਭਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਭ ਬੈਠੇ ਹੋਏ ਵੱਡੇ ਔਰ ਛੋਟੇ ਪੱਤਰਕਾਰ ਔਰ ਜੋ ਸਟੇਟ ਬੋਡੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਪ੍ਰਧਾਨ ਜੀ ਨੇ, ਅਤੇ ਨਿਹੰਗ ਜਥੇਬੰਦੀ ਤੋਂ ਸਰਦਾਰ ਬਲਵੀਰ ਸਿੰਘ ਜੀ ਚੀਮਾ ਜੀ ਔਰ ਜੇ ਐਸ ਸੰਧੂ, ਪ੍ਰਿਤਪਾਲ ਸਿੰਘ ਜੀ, ਮਾਨ ਸਾਹਿਬ, ਇਹਦੇ ਗੋਬਿੰਦ ਰਾਏ ਜੀ, ਪ੍ਰਿੰਸੀਪਲ ਜੀ ਔਰ ਦਰਜਾ ਬਰ ਦਰਜਾ ਸਾਰਿਆਂ ਨੂੰ ਪਹਿਲੇ ਮੇਰੇ ਨੂੰ ਸਤਿ ਸ੍ਰੀ ਅਕਾਲ। ਇਹ ਜੋ press club register, journalist press club register Punjab, ਇਹ ਜੋ ਜਥੇਬੰਦੀ ਹੈ ਔਰ ਇਹ ਪੰਜਾਬ ਦੇ ਵਿੱਚ ਚਾਹੇ ਅਫਸਰ ਨਾਲ ਮਿਲ ਕੇ ਜਿਹਨੂੰ ਵੀ ਨਾਲ ਲੈ ਕੇ ਜਾਂਦੇ ਨੇ, ਅਫਸਰ ਨਾਲ ਪਹਿਲੇ ਸੈਟਿੰਗ ਕਰ ਦਿੰਦੇ ਨੇ, ਕਹਿੰਦੇ 1 ਲੱਖ ਰੁਪਈਆ ਦਈਂ, ਉਹਨੂੰ ਦੇਣਾ 20,000, 80,000 ਆਪਣੇ ਜੇਬ ਵਿੱਚ ਪਾਣਾ ਹੈ। ਜੇ 10,000 ਵੀ ਲਿਆ, 8,000 ਆਪਣੀ ਜੇਬ 'ਚ ਤੇ 2,000 ਉਹਨੂੰ ਦੇਣਾ। ਤੇ ਬਦਨਾਮੀ ਕਿਹਦੀ ਹੁੰਦੀ ਹੈ? ਪ੍ਰੈਸ ਦੀ। ਇਸ ਕਰਕੇ ਜੋ ਸਾਡੇ ਵਿੱਚ ਕਾਲੀਆਂ ਭੇਡਾਂ ਨੇ, ਜੋ ਕਿ ਕਰਪਟ ਨੇ, ਰਿਸ਼ਵਤਖੋਰ ਨੇ, ਕੋਈ ਅਫਸਰ ਹੋਵੇ ਚਾਹੇ ਕੋਈ ਪੱਤਰਕਾਰ ਹੋਵੇ, ਉਹਨੂੰ ਅਸੀਂ ਚੇਤਾਵਨੀ ਦੇਣੇ ਚਾਹੁੰਦੇ ਹਾਂ ਕਿ ਅਸੀਂ ਉਹਨੂੰ ਪ੍ਰੈਸ ਕਲੱਬ ਦੇ ਵਿੱਚੋਂ ਆਊਟ ਕਰਨ ਲੱਗਿਆਂ 2 ਮਿੰਟ ਨਹੀਂ ਲਾਵਾਂਗੇ, ਕਿਉਂ ਕਿ ਪ੍ਰੈਸ ਕਲੱਬ ਦੀ ਬਦਨਾਮੀ ਨਹੀਂ ਹੋਣੀ ਚਾਹੀਦੀ। ਔਰ ਇੱਥੇ ਆਏ ਹੋਏ ਸੱਜਣਾਂ ਨੂੰ, ਜੋ ਨਵੇਂ ਆਏ ਨੇ, ਜੋ ਪਹਿਲੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿੰਨੇ ਵੀ ਸਾਡੇ ਪੱਤਰਕਾਰ ਆਏ ਇੱਥੇ, ਮੈਂ ਉਹਨਾਂ ਦਾ ਆਪਣੇ ਪ੍ਰੈਸ ਕਲੱਬ ਵੱਲੋਂ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਸਾਡੇ ਜਿਹੜੀ ਸਾਡੀ ਸੰਸਥਾ ਪ੍ਰੈਸ ਕਲੱਬ ਆ, ਉਹ 'ਚ ਸਹਿਯੋਗ ਕੀਤਾ। ਵੀ ਸਾਡੀ ਜਿਹੜੀ ਪ੍ਰੈਸ ਕਲੱਬ ਆ, ਮੈਂ ਗੱਲ ਪ੍ਰੈਸ ਕਲੱਬ ਦੀ ਕਰੂੰਗਾ ਕਿਉਂਕਿ ਟਾਈਮ ਬੜਾ ਵੱਧ ਹੋ ਗਿਆ, ਇਸ ਕਰਕੇ ਸ਼ਾਰਟ ਗੱਲ ਕਰੂੰਗਾ। ਕਿਉਂਕਿ ਪ੍ਰੈਸ ਕਲੱਬ ਤਾਂ ਬਹੁਤ, ਬਾਕੀ ਮਾਨ ਸਾਹਿਬ ਨੇ ਕਿਹਾ, ਬਾਕੀ ਨੁਮਾਇੰਦਿਆਂ ਨੇ ਕਿਹਾ ਵੀ ਪ੍ਰੈਸ ਕਲੱਬ ਉਹ ਹੁੰਦੀ ਹੈ ਜਿਹੜੀ ਕਿ ਆਪਣੇ ਲੋੜ ਵੇਲੇ ਆਪਾਂ ਇੱਕ ਦੂਜੇ ਦੇ ਕੰਮ ਆ ਸਕੀਏ, ਉਹਦੀ ਜ਼ਰੂਰਤਾਂ ਪੂਰੀ ਕਰ ਸਕੀਏ, ਮਤਲਬ ਹੱਥ ਨਾਲ ਹੱਥ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਉਹ ਕੰਮ ਨੂੰ ਫਤਿਹ ਕਰ ਸਕੀਏ। ਬਾਕੀ ਇਹ ਆ ਵੀ ਇਹ ਪ੍ਰੈਸ ਕਲੱਬ ਚੱਲਦੇ ਨੂੰ ਕਾਫੀ ਸਾਲ ਹੋ ਗਏ ਆ। ਆਪਾਂ ਹੋਰ ਚਾਹੁੰਦੇ ਹਾਂ ਵੀ ਇਹ ਆਪਣੇ ਪ੍ਰੈਸ ਕਲੱਬ ਜਿਹੜੀ ਹੈ, ਇਹਨੂੰ ਪੂਰੇ ਪੰਜਾਬ ਤਾਂ ਹੈ ਹੀ ਹੈ, ਆਪਾਂ ਬਾਹਰਲੇ ਸਟੇਟਾਂ 'ਚ ਵੀ ਲਿਆ ਜਾਵੇ, ਤਾਂ ਕਿ ਆਪਾਂ ਜਿੰਨੇ ਵੀ ਸਾਡੇ ਪੱਤਰਕਾਰ ਭਰਾ ਆ, ਸਾਡੇ ਮੈਂਬਰ ਆ, ਉਹ ਹੋਰ ਵੱਧ ਤੋਂ ਵੱਧ ਪੱਤਰਕਾਰ ਜੋੜਨ ਆਪਣੇ ਸਾਡੇ ਨਾਲ, ਪ੍ਰੈਸ ਕਲੱਬ ਨਾਲ, ਤਾਂ ਕਿ ਇਹਨੂੰ ਆਪਾਂ ਇੱਕ ਹੋਰ ਬੋਰਡ ਦੀ ਤਰ੍ਹਾਂ ਬਣਾ ਦਈਏ, ਜਿਹੜਾ ਇੰਨੀਆਂ ਮਜ਼ਬੂਤ ਕਰ ਦਈਏ ਵੀ ਸਾਰਿਆਂ ਨੂੰ ਪਤਾ ਲੱਗੇ ਵੀ ਇਹ ਪ੍ਰੈਸ ਕਲੱਬ ਕੋਈ ਹੈ। ਇਸ ਕਰਕੇ ਸਾਡਾ ਇਹੀ ਫਰਜ਼ ਬਣਦਾ ਸਾਰਿਆਂ ਦਾ ਬਈ ਇਹਨੂੰ ਹੋਰ ਮਜ਼ਬੂਤ ਕੀਤਾ ਜਾਵੇ ਤੇ ਇਹਨੂੰ ਇੱਕ ਬਹੁਤ ਵੱਡੇ ਮੁਕਾਮ ਤੇ ਲਿਆ ਜਾਵੇ, ਤਾਂ ਕਿ ਹਰ ਬੰਦੇ ਨੂੰ ਪਤਾ ਲੱਗੇ ਵੀ ਇਹ ਪ੍ਰੈਸ ਕਲੱਬ ਕੋਈ ਹੈ। ਇਸ ਤੋਂ ਜ਼ਿਆਦਾ ਮੈਂ ਜ਼ਿਆਦਾ ਨਾ ਲੈਂਦਾ, ਟਾਈਮ ਲੈਂਦਾ ਹੋਇਆ, ਕਿਉਂਕਿ ਟਾਈਮ ਬਹੁਤ ਹੋ ਗਿਆ। ਬਾਕੀ ਅੱਗੇ ਮਾਨ ਸਾਹਿਬ ਦੱਸਣਗੇ ਸਾਰੀ ਗੱਲ ਸਾਰੀ। ਧੰਨਵਾਦ ਤੁਹਾਨੂੰ ਸਾਰਿਆਂ ਦਾ ਜੀ।
ਮੇਰੇ ਕਲਮਾਂ ਦੇ ਜੁਝਾਰੂ ਸਾਥੀਓ, ਸੋ ਅੱਜ ਬਿਲਗਾ ਦੇ ਵਿਖੇ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੀ ਮੀਟਿੰਗ ਰੱਖੀ ਗਈ ਔਰ ਮੈਂ ਬਹੁਤ ਧੰਨਵਾਦੀ ਹਾਂ ਬਿਲਗਾ ਔਰ ਨੂਰਮਹਿਲ ਦੇ ਪ੍ਰੈਜ਼ੀਡੈਂਟ ਵਿਜੇ ਬਾਵਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦਾ। ਸੋ ਜਿਨ੍ਹਾਂ ਨੇ ਇਸ ਮੀਟਿੰਗ ਨੂੰ ਪੂਰਾ ਸਕਸੈਸਫੁਲ ਕੀਤਾ। ਸੋ ਮੈਂ ਸਾਰੇ ਸਤਿਕਾਰਯੋਗ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਸੋ ਸਾਥੀਓ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਨੂੰ, ਪ੍ਰਮਾਤਮਾ ਨੂੰ ਯਾਦ ਕਰੀਏ। ਸਾਰਿਆਂ ਨੇ ਫਤਿਹ ਬੁਲਾਉਣੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਜਿੰਦਾਬਾਦ, ਜਿੰਦਾਬਾਦ। ਜਰਨਲਿਸਟ ਅੱਜ ਮੈਂ ਪੰਜਾਬ ਦੇ ਸੂਬਾ ਪ੍ਰਧਾਨ ਔਰ ਸੂਬਾ ਸਰਪ੍ਰਸਤ ਸਰਦਾਰ ਜੇ.ਐਸ. ਸੰਧੂ ਸਾਹਿਬ, ਸੂਬਾ ਕੋਆਰਡੀਨੇਟਰ ਪ੍ਰਿਤਪਾਲ ਸਿੰਘ ਜੀ, ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਭੱਟੀ ਜੀ, ਔਰ ਸਾਡੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਸਤਿਕਾਰਯੋਗ ਵੱਡੇ ਵੀਰ ਸਰਦਾਰ ਬਲਵੀਰ ਸਿੰਘ ਚੀਮਾ ਜੀ, ਜੋ ਸੂਬਾ ਪ੍ਰਧਾਨ ਨੇ ਸ਼੍ਰੋਮਣੀ ਰੰਗਰੇਟਾ ਦਲ ਔਰ ਚੇਅਰਮੈਨ 11 ਨਿਹੰਗ ਸਿੰਘ ਜਥੇਬੰਦੀਆਂ, ਜਿਨ੍ਹਾਂ ਦਾ ਹਮੇਸ਼ਾ ਸਾਨੂੰ ਸਹਿਯੋਗ ਤੇ ਆਸ਼ੀਰਵਾਦ ਰਹਿੰਦਾ। ਸੋ ਪੰਜਾਬ ਦੇ ਵਿੱਚ ਜਿੱਥੇ ਵੀ ਜ਼ਬਰ ਜ਼ੁਲਮ ਹੁੰਦਾ, ਸਰਦਾਰ ਬਲਵੀਰ ਸਿੰਘ ਚੀਮਾ ਜੀ ਹਮੇਸ਼ਾ ਜਿਹੜੀ ਸਾਡੀ ਸਪੋਰਟ ਕਰਦੇ ਨੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੇਰੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਸਤਿਕਾਰਯੋਗ ਵੱਡੇ ਵੀਰ ਬਾਬਾ ਜੀ ਸਰਦਾਰ ਅਵਤਾਰ ਸਿੰਘ ਜੀ ਸਿੱਧਵਾਂ ਦੋਨਿਆਂ ਵਾਲੇ, ਜੋ ਗੁਰੂ ਘਰ ਗੁਰਦੁਆਰਾ ਸੰਤ ਬਾਬਾ ਕਾਹਨ ਦਾਸ ਵਿਖੇ ਗ੍ਰੰਥੀ ਦੀ ਸੇਵਾਵਾਂ ਜਿਹੜੀਆਂ ਨਿਭਾ ਰਹੇ ਨੇ, ਔਰ ਸੋਹਣ ਸਿੰਘ ਭਵਰਾ ਜੀ, ਸਰਦਾਰ ਸਰਵਣ ਸਿੰਘ ਸੰਘਾ ਜੀ ਔਰ ਛੋਟਾ ਵੀਰ ਨਰਿੰਦਰ ਸਿੰਘ ਜੀ, ਉਹ ਵੀ ਮੇਰੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਔਰ ਮਹਿਤਪੁਰ ਦੇ ਪ੍ਰੈਜ਼ੀਡੈਂਟ ਸ਼੍ਰੀ ਅਸ਼ੋਕ ਜੀ, ਅਸ਼ੋਕ ਚੌਹਾਨ ਜੀ, ਬਲਾਕ ਨਕੋਦਰ ਦੇ ਪ੍ਰੈਜ਼ੀਡੈਂਟ ਗੋਬਿੰਦ ਰਾਏ ਜੀ, ਔਰ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ doctor BR. Ambedkar press club Phillaur, ਜਿਨ੍ਹਾਂ ਨੇ ਆਪਣਾ ਪ੍ਰੈਸ ਕਲੱਬ ਜਰਨਲਿਸਟ ਪ੍ਰੈਸ ਕਲੱਬ ਦੇ ਵਿੱਚ ਮਰਜ ਕੀਤਾ। ਸੋ ਮੈਂ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਵੱਲੋਂ, ਆਪਣੇ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਧੰਨਵਾਦ ਕਰਦਾ ਹਾਂ ਅੰਬੇਡਕਰ ਪ੍ਰੈਸ ਕਲੱਬ ਦੇ ਪ੍ਰੈਜ਼ੀਡੈਂਟ ਸਾਡੇ ਸਤਿਕਾਰਯੋਗ ਵੀਰ ਸ਼੍ਰੀ ਜਗਨਨਾਥ ਜੀ, ਉਹਨਾਂ ਦੀ ਸਮੁੱਚੀ ਟੀਮ ਦਾ, ਔਰ ਜਿਨ੍ਹਾਂ ਨੇ ਇਸ ਪ੍ਰੈਸ ਕਲੱਬ ਨੂੰ ਮਜ਼ਬੂਤ ਕਰਨ ਲਈ ਸਾਨੂੰ ਜਿਹੜਾ ਸਹਿਯੋਗ ਦਿੱਤਾ। ਸੋ ਅਸੀਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਸਾਡੇ ਸਤਿਕਾਰਯੋਗ ਵੱਡੇ ਵੀਰ ਸਰਦਾਰ ਲਖਵਿੰਦਰ ਸਿੰਘ ਆਦੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਮਾਨ, ਨਾਲ ਕੋਆਰਡੀਨੇਟਰ ਪ੍ਰਿਤਪਾਲ ਸਿੰਘ ਜੀ ਤੇ ਨਾਲ ਰਾਮਮੂਰਤੀ ਜੀ ਖੜ੍ਹੇ। ਆਓ ਗੱਲਬਾਤ ਕਰਦੇ ਪ੍ਰਧਾਨ ਸਾਹਿਬ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਬਿਲਗੇ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੀ ਬਿਲਗਾ ਵਿਖੇ ਮੀਟਿੰਗ ਰੱਖੀ ਗਈ ਔਰ ਬਿਲਗਾ ਔਰ ਨੂਰਮਹਿਲ ਦੇ ਪ੍ਰੈਜ਼ੀਡੈਂਟ ਸ਼੍ਰੀ ਵਿਜੇ ਬਾਵਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦੀ ਰਹਿਨੁਮਾਈ ਹੇਠ ਮੀਟਿੰਗ ਰੱਖੀ ਗਈ ਔਰ ਜਿਹੜੀ ਪੂਰੀ ਸਕਸੈਸਫੁਲ ਰਹੀ। ਔਰ ਮੈਂ ਮੁਬਾਰਕਬਾਦ ਦਿੰਦਾ ਹਾਂ ਨੂਰਮਹਿਲ ਔਰ ਬਿਲਗਾ ਯੂਨਿਟ ਨੂੰ, ਔਰ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਦਿਨ ਰਾਤ ਇੱਕ ਕਰਕੇ ਇਹ ਮੀਟਿੰਗ ਨੂੰ ਸਫਲ ਬਣਾਇਆ। ਔਰ ਨਾਲ ਹੀ ਮੁਬਾਰਕਬਾਦ ਦਿੰਦਾ ਹਾਂ ਪ੍ਰਿੰਸੀਪਲ ਸ਼੍ਰੀ ਰਵੀ ਸ਼ਰਮਾ ਜੀ, ਜਿਨ੍ਹਾਂ ਨੂੰ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦਾ ਸੂਬਾ ਕੈਸ਼ੀਅਰ ਜਿਹੜਾ ਨਿਯੁਕਤ ਕੀਤਾ ਗਿਆ। ਔਰ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਹਮੇਸ਼ਾ ਜਿਹੜਾ ਜ਼ਬਰ ਜ਼ੁਲਮ ਦੇ ਖਿਲਾਫ ਜਿਹੜਾ ਆਪਣੀ ਇਹ ਜੰਗ ਜਿਹੜੀ ਉਹਨਾਂ ਵਿੱਢੀ ਹੋਈ ਆ। ਪੱਤਰਕਾਰ ਸਾਥੀਆਂ ਨੂੰ ਜਿੱਥੇ ਵੀ ਜ਼ਬਰ ਜ਼ੁਲਮ ਹੁੰਦਾ ਜਾਂ ਜਿੱਥੇ ਵੀ ਸਮੱਸਿਆਵਾਂ ਆਉਂਦੀਆਂ ਨੇ, ਜਰਨਲਿਸਟ ਪ੍ਰੈਸ ਕਲੱਬ ਹਮੇਸ਼ਾ ਪਹਿਲ ਕਦਮੀ ਕਰਦੀ ਆ। ਔਰ ਮੇਰੇ ਨਾਲ ਅੱਜ ਵਿਸ਼ੇਸ਼ ਤੌਰ ਤੇ ਸਾਡੇ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੇ ਸੂਬਾ ਸਰਪ੍ਰਸਤ ਸਰਦਾਰ ਜੀ ਐਸ ਸੰਧੂ ਸਾਹਿਬ, ਸੂਬਾ ਕੋਆਰਡੀਨੇਟਰ ਪ੍ਰਿਤਪਾਲ ਸਿੰਘ ਜੀ, ਸੂਬਾ ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਪੱਟੀ ਜੀ ਔਰ ਬਾਬਾ ਜੀ ਅਵਤਾਰ ਸਿੰਘ ਜੀ, ਸਰਵਣ ਸਿੰਘ ਸੰਘਾ ਜੀ, ਸੋਹਣ ਸਿੰਘ ਭਵਰਾ ਜੀ ਔਰ ਜਗਦੀਸ਼ ਸਿੰਘ ਜੀ ਔਰ ਬਲਾਕ ਨਕੋਦਰ ਦੇ ਪ੍ਰੈਜ਼ੀਡੈਂਟ ਸ਼੍ਰੀ ਗੋਬਿੰਦ ਰਾਏ ਜੀ ਔਰ ਆਪਣੇ ਮਹਿਤਪੁਰ ਤੋਂ ਪ੍ਰੈਜ਼ੀਡੈਂਟ ਅਸ਼ੋਕ ਚੌਹਾਨ ਜੀ ਔਰ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਬੇਨਤੀ ਕਰਦਾ ਵੀ ਜਰਨਲਿਸਟ ਪ੍ਰੈਸ ਕਲੱਬ ਦੇ ਯੂਨਿਟ ਡਿਸਟ੍ਰਿਕਟ ਲੈਵਲ ਤੇ, ਪੰਜਾਬ ਲੈਵਲ ਤੇ ਜਿਹੜੇ ਉਹ ਸਥਾਪਿਤ ਕੀਤੇ ਜਾਣ। ਬਹੁਤ ਬਹੁਤ ਧੰਨਵਾਦ ਜੀ।